ਇਹ ਕੀ ਕਰਨ ਲੱਗ ਗਏ ਸ਼ੁਰੂਆਤ 'ਚ ਹੀ?
ਫਰੂਕੀ ਸਾਹਿਬ, ਅੱਜ ਆਪਾਂ ਕੁੱਟ ਰਹੇ ਹਾਂ
ਕੀ ਕੁੱਟ ਰਹੇ ਹੋ?
ਜਿਹੜੇ ਔਲਾਦ ਦਾ ਸੁੱਖ ਪਾਉਣਾ ਚਾਹੁੰਦੇ ਨੇ, ਅੱਜ ਉਹਨਾਂ ਦੇ ਦੁੱਖ ਕੁੱਟੇ ਜਾ ਰਹੇ ਨੇ। ਜਿਹੜੇ ਅੱਜ ਆਪਦੀ ਵਿਆਹੁਤਾ ਜ਼ਿੰਦਗੀ ਤੋਂ, ਮੈਰਿਜ ਲਾਈਫ ਤੋਂ ਦੁਖੀ ਹੋ ਚੁੱਕੇ ਨੇ, ਅੱਜ ਉਹਨਾਂ ਦੇ ਦੁੱਖ ਕੁੱਟੇ ਜਾ ਰਹੇ ਨੇ। ਜਿਹੜੇ ਨੌਜਵਾਨ ਪੀੜ੍ਹੀ ਅੱਜ ਛੋਟੀ ਉਮਰੇ ਗਲਤੀਆਂ ਕਰਕੇ ਪਛਤਾ ਰਹੀ ਆ, ਅੱਜ ਉਹਨਾਂ ਦੀਆਂ ਗਲਤੀਆਂ ਕੁੱਟੀਆਂ ਜਾ ਰਹੀਆਂ।
ਜਦੋਂ ਰਾਤ ਨੂੰ ਉਹ ਚੀਜ਼ ਦਾ ਹੁਣ ਅੰਦਰੋਂ ਉਤਸ਼ਾਹ ਪੈਦਾ ਹੋ, ਪਰ ਅੰਦਰ ਜਨਰਲ ਵੀਕਨੈਸ ਇੰਨੀ ਕੁ ਆ ਚੁੱਕੀ ਆ, ਤਾਂ ਉਹ ਆਪਦੇ ਸਾਥੀ ਦੇ ਨੇੜੇ ਜਾਣ ਤੋਂ ਵੀ ਡਰੇਗਾ। ਕੋਈ ਕਹੇਗਾ ਪੰਜਾਹ ਵਾਲੀ ਖੁਰਾਕ ਦੇ ਦੇ, ਕੋਈ ਕਹੇਗਾ ਸੌ ਵਾਲੀ ਖੁਰਾਕ ਦੇ ਦੇ, ਕੋਈ ਕਹੇਗਾ ਡੇਢ ਸੌ ਵਾਲੀ ਖੁਰਾਕ ਦੇ ਦੇ, ਕੋਈ ਕਹੇਗਾ ਦੋ ਸੌ ਵਾਲੀ ਖੁਰਾਕ ਦੇ ਦੇ। ਖੁਰਾਕਾਂ ਖਾ ਕੇ ਕਰਨਾ ਤਾਂ ਇੰਜੋਏ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਉਹ ਸਾਈਡ ਇਫੈਕਟ ਇੰਨੇ ਕੁ ਭਿਆਨਕ ਆ ਜਾਂਦੇ ਆ ਤੇ ਉਹਨਾਂ ਦੇ ਜਿਹੜੇ ਸਪਰਮ ਕਾਊਂਟ ਉਹ ਘਟਣੇ ਸ਼ੁਰੂ ਹੋ ਜਾਂਦੇ ਆ।
ਸਿੰਪਟਮ ਕੀ ਆਉਂਦੇ ਨੇ ਵੀ ਜਦੋਂ ਤੁਸੀਂ ਜਨਰਲ ਵੀਕਨੈਸ ਵਾਲੇ ਪਾਸੇ ਜਾਓਗੇ, ਸਭ ਤੋਂ ਪਹਿਲਾ ਸਿੰਪਟਮ ਤੁਹਾਡੇ ਬੈਕ ਪੇਨ ਰਹੇਗੀ। ਤੁਸੀਂ ਇੱਕ ਇੱਟ ਚੱਕੋਗੇ ਤਾਂ ਐਂ ਲੱਗੋਗੇ ਪਹਾੜ ਚੱਕ ਲਿਆ। ਸਰੀਰ ਦੀ ਕਮਜ਼ੋਰੀ ਇਸ ਲੈਵਲ ਤੇ ਆਏਗੀ ਕਿ ਤੁਹਾਡਾ ਸਵੇਰੇ ਉੱਠਣ ਦਾ ਮਨ ਨਹੀਂ ਕਰੇਗਾ। ਜਿੰਨੀ ਵੀ ਫੇਸ ਦੀ ਗਲੋ ਹੁੰਦੀ ਆ, ਉਹ ਸਾਰੀ ਡਲ ਹੋ ਜਾਂਦੀ ਆ। ਐਂ ਲੱਗਦਾ ਵਾ ਕਿ ਬੰਦਾ ਹੁੰਦਾ ਵੀਹ ਸਾਲ ਦਾ ਵਾ, ਉਮਰ ਪੰਤਾਲੀ ਸਾਲ ਤੱਕ ਪਹੁੰਚ ਜਾਂਦੀ ਆ। ਮਤਲਬ ਕਿ ਫੇਸ ਤੇ ਝੁਰੜੀਆਂ ਵੀ ਪੈਣ ਲੱਗ ਜਾਂਦੀਆਂ ਨੇ।
ਜਿਹੜਾ ਅੱਜ ਆਪਾਂ ਫਾਰਮੂਲਾ ਨੁਸਖਾ ਦੇ ਰਹੇ ਹਾਂ ਬਣਾ ਕੇ, ਫਰੂਕੀ ਸਾਹਿਬ, ਇਹੋ ਜਿਹਾ ਬਾ ਕਮਾਲ ਫਾਰਮੂਲਾ ਨੁਸਖਾ ਆਪਾਂ ਦੇਣਾ ਜਿਹੜਾ ਸਭ ਤੋਂ ਪਹਿਲਾਂ ਸਾਡੇ ਰੂਟਸ ਤੇ, ਸਾਡੇ ਜੜ ਤੇ, ਸਾਡੇ ਸੈੱਲ ਤੱਕ ਅਪਰੋਚ ਕਰੇਗਾ।
ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਅਸੀਂ ਕੁੱਟ ਲਿਆ, ਕੁੱਟ ਕੇ ਇਲਾਇਚੀ ਨੂੰ ਖਾ ਲੈਣਾ ਜੀ, ਬਸ ਕੀ ਕਰਨਾ?
ਨਹੀਂ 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 ਜੀ, ਦੋ ਇਲਾਇਚੀਆਂ ਬਿਲਕੁਲ ਜੀ, ਇੱਕ ਗਲਾਸ ਪਾਣੀ ਲੈ ਲਿਆ।
ਇਲਾਇਚੀ ਲੈ ਲਿਆ।
ਇਹ ਇਲਾਇਚੀ ਦੇ ਪਾਣੀ ਦਾ ਰੰਗ ਨਹੀਂ, ਇਹ ਤੁਹਾਡੀ ਜ਼ਿੰਦਗੀ ਦਾ ਬਦਲਿਆ ਰੰਗ ਆ।
ਇੱਕ ਗਲਾਸ ਕੀ ਕਰੇਗਾ? ਹੁਣ ਸਾਨੂੰ ਇਹ ਸਮਝਾਓ ਵੀ ਤੁਸੀਂ ਕਹਿ ਰਹੇ ਹੋ ਵੀ ਖਾਸ ਨੁਸਖਾ ਤੁਸੀਂ ਦਿੱਤਾ ਤੇ ਇੱਕ ਗਲਾਸ ਕਰੇਗਾ ਕੀ?
ਇੱਕ ਗਲਾਸ ਤੁਹਾਡੇ ਸੁੱਤੇ ਹੱਥ ਪੈਰ ਉਠਾਊਗਾ, ਇੱਕ ਗਲਾਸ ਤੁਹਾਡੀ ਸ਼ੂਗਰ ਕੰਟਰੋਲ ਕਰੇਗਾ, ਇੱਕ ਗਲਾਸ ਬੀਪੀ ਦੀ ਗੋਲੀ ਤੋਂ ਛੁਟਕਾਰਾ ਦੇਗਾ, ਇੱਕ ਗਲਾਸ ਅਗਰ ਬੱਚਿਆਂ ਦਾ ਸੁੱਖ ਨਹੀਂ ਪਾ ਰਹੇ ਸੁੱਖ ਦੇਗਾ, ਇੱਕ ਗਲਾਸ ਅੱਜ ਇੱਕ ਬੈੱਡ ਤੇ ਪੈ ਕੇ ਦੋ ਪਾਸੇ ਕਰਨੇ ਪੈ ਰਹੇ ਨੇ ਸਹੀ ਕਰੇਗਾ, ਇੱਕ ਗਲਾਸ ਆਪਦੀ ਮੈਰਿਜ ਲਾਈਫ ਤੋਂ ਨਿਰਾਸ਼ ਹੋ ਆਸ਼ਾਵਾਦੀ ਚ ਲੈ ਕੇ ਆਏਗਾ। ਔਰ ਲਾਸਟ ਹਰ ਵਾਰ ਦੀ ਤਰ੍ਹਾਂ ਇੱਕ ਗਲਾਸ ਜਿੰਨੀ ਵੀ ਸਰੀਰ 'ਚ ਕਮਜ਼ੋਰੀ ਆ, ਚਾਹੇ ਸਰੀਰਕ ਕਮਜ਼ੋਰੀ ਆ, ਉਹਨੂੰ ਦੂਰ ਕਰਨ ਦੀ ਸ਼ਕਤੀ ਰੱਖਦਾ ਵਾ।
ਬਹੁਤ ਲੋਕ ਕਹਿੰਦੇ ਨੇ ਸਾਡੇ ਨੁਸਖੇ ਫਾਰਮੂਲੇ ਇਸਤੇਮਾਲ ਬੜੇ ਕਰਦੇ ਆ, ਪਰ ਬਹੁਤਾ ਜ਼ਿਆਦਾ ਫਰਕ ਨਹੀਂ ਸਾਨੂੰ ਪੈਂਦਾ।
ਹੁਣ ਉਹਦੇ ਲਈ ਫਿਰ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਨੇ ਸਪੈਸ਼ਲ ਬ੍ਰਹਮਾਸਤਰ ਮੇਲ ਫਰੈਂਡ, ਜਦੋਂ ਤੁਸੀਂ ਪਹਿਲੇ ਹਫਤੇ 'ਚ ਇਹਨੂੰ ਲੈਣਾ ਸ਼ੁਰੂ ਕਰੋਗੇ ਤੁਹਾਨੂੰ ਫੀਲ ਆਉਣਾ ਸ਼ੁਰੂ ਹੋ ਜਾਏਗਾ ਤੇ ਇਹ ਤੁਹਾਡੇ ਬਲੱਡ ਸਰਕਲ ਨੂੰ ਸਹੀ ਕਰੂਗਾ। ਜਦੋਂ ਬਲੱਡ ਸਰਕਲ ਸਹੀ ਹੋ ਗਿਆ ਤਾਂ ਤੁਸੀਂ ਆਪਦੇ ਵਿਆਹੁਤਾ ਜੀਵਨ ਦਾ ਆਨੰਦ ਲੈ ਸਕਦੇ ਹੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਤੇ ਅੱਜ ਇਹ ਕੀ ਕਰਨ ਲੱਗ ਗਏ ਸ਼ੁਰੂਆਤ 'ਚ ਹੀ?
ਫਰੂਕੀ ਸਾਹਿਬ, ਅੱਜ ਆਪਾਂ ਕੁੱਟ ਰਹੇ ਹਾਂ, ਅੱਜ ਕੁੱਟ ਰਹੇ ਹਾਂ ਜਿਹੜੇ ਲੋਕ ਬੇਔਲਾਦ ਨੇ, ਜਿੰਨਾ ਜਿਹੜੇ ਔਲਾਦ ਦਾ ਸੁੱਖ ਪਾਉਣਾ ਚਾਹੁੰਦੇ ਨੇ, ਅੱਜ ਉਹਨਾਂ ਦੇ ਦੁੱਖ ਕੁੱਟੇ ਜਾ ਰਹੇ ਨੇ।
ਕੀ ਕੁੱਟ ਰਹੇ ਹੋ? ਅੱਛਾ
ਜਿਹੜੇ ਅੱਜ ਆਪਦੀ ਵਿਆਹੁਤਾ ਜ਼ਿੰਦਗੀ ਤੋਂ, ਮੈਰਿਜ ਲਾਈਫ ਤੋਂ ਦੁਖੀ ਹੋ ਚੁੱਕੇ ਨੇ, ਅੱਜ ਉਹਨਾਂ ਦੇ ਦੁੱਖ ਕੁੱਟੇ ਜਾ ਰਹੇ ਨੇ। ਜਿਹੜੇ ਨੌਜਵਾਨ ਪੀੜ੍ਹੀ ਅੱਜ ਛੋਟੀ ਉਮਰੇ ਗਲਤੀਆਂ ਕਰਕੇ ਪਛਤਾ ਰਹੀ ਆ, ਅੱਜ ਉਹਨਾਂ ਦੀਆਂ ਗਲਤੀਆਂ ਕੁੱਟੀਆਂ ਜਾ ਰਹੀਆਂ।
ਜੀ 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 ਇਹ ਹੈ ਕੀ ਚੀਜ਼ ਜੀ?
ਬਿਲਕੁਲ ਜੀ ਬਿਲਕੁਲ, ਇਹ ਆਪਾਂ ਦਰਸ਼ਕਾਂ ਨੂੰ ਹੁਣੇ ਰੂਬਰੂ ਕਰ ਦਿੰਨੇ ਆ। ਇਹ ਆ ਜੀ ਇਲਾਇਚੀ।
ਅੱਛਾ,
ਫਰੂਕੀ ਸਾਹਿਬ, ਦੋ ਇਲਾਇਚੀਆਂ ਕੁੱਟ ਕੇ ਖਾਓ, ਜਿੰਨੀ ਵੀ ਸਰੀਰ ਦੇ ਵਿੱਚ ਕਮਜ਼ੋਰੀ, ਆਪਦੀ ਵਿਆਹੁਤਾ ਜ਼ਿੰਦਗੀ ਤੋਂ ਦੁਖੀ ਹੋ, ਅੱਜ ਉਸ ਦੁਖੀ ਜ਼ਿੰਦਗੀ ਨੂੰ ਸੁਖੀ ਬਣਾਓ।
ਕੀ ਬਾਤ ਹੈ। ਜੀ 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 ਅਸੀਂ ਸਮਝਾਂਗੇ। ਇਹਦਾ ਕੋਈ ਤਰੀਕਾ, ਢੰਗ ਤਰੀਕਾ ਵੀ ਹੈ ਜਾਂ ਇਸ ਤਰ੍ਹਾਂ ਕੁੱਟ ਕੇ ਖਾ ਲੈਣੀ ਹੈ?
ਨਹੀਂ ਨਹੀਂ ਫਰੂਕੀ ਸਾਹਿਬ, ਬਿਲਕੁਲ ਇਹ ਇੱਕ ਪੂਰੀ ਆਪਾਂ ਤੁਹਾਨੂੰ ਵਿਧੀ ਦਵਾਂਗੇ ਔਰ ਵਿਧੀ ਦੇ ਨਾਲ ਹੀ ਇਹਨੂੰ ਖਾਵਾਂਗੇ ਔਰ ਇਹਦੀਆਂ ਸਾਵਧਾਨੀਆਂ ਵੀ ਨੇ। ਸਾਵਧਾਨੀਆਂ ਸੁਣ ਕੇ ਜਾਇਓ, ਵੀਡੀਓ ਨੂੰ ਪੂਰਾ ਸੁਣਿਓ, ਸਕਿਪ ਨਾ ਕਰਿਓ, ਕਿਉਂਕਿ ਅਧੂਰੀ ਜਾਣਕਾਰੀ ਪੂਰੀ ਜਾਣਕਾਰੀ ਨਾਲੋਂ ਜ਼ਿਆਦਾ ਭਿਅੰਕਰ ਆ।
ਜੀ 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 ਅੱਛਾ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਹਕੀਕਤ ਟੀਵੀ ਪੰਜਾਬੀ ਤੇ। ਸ਼ੁਰੂਆਤ ਦੇ ਵਿੱਚ ਹੀ ਕੁੱਟਣ ਲੱਗ ਗਏ ਸੀ ਕਟਾਰੀਆ ਸਾਹਿਬ ਤੇ ਮੈਨੂੰ ਜ਼ਿਆਦਾ ਐਕਸਾਈਟਮੈਂਟ ਹੋ ਗਈ ਕਿ ਕੁੱਟਿਆ ਕੀ ਜਾ ਰਿਹਾ ਹੈ।
ਬਿਲਕੁਲ ਬਿਲਕੁਲ। ਸਭ ਤੋਂ ਪਹਿਲਾਂ ਫਰੂਕੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਇੱਕ ਵਾਰ ਤੁਸੀਂ ਸਾਨੂੰ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਸ ਸਰੋਤਿਆਂ ਜਿਹੜੇ ਹਰ ਵਾਰ ਸਾਨੂੰ ਉਤਸ਼ਾਹ ਦਿੰਦੇ ਔਰ ਸਾਡੇ ਨੁਸਖੇ ਫਾਰਮੂਲੇ ਘਰ ਦੇ ਵਿੱਚ ਵਰਤ ਕੇ ਬਾਖੂਬੀ ਫਾਇਦੇ ਲੈ ਰਹੇ ਆ।
ਜੀ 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 ਅੱਛਾ, ਜਿਸ ਤਰੀਕੇ ਨਾਲ ਡਾਕਟਰ ਕਟਾਰੀਆ ਜੀ ਨੇ, ਕਰਨ ਜੀ ਨੇ ਕਿਹਾ ਹੈਗਾ ਕਿ ਜਿਹੜਾ ਦੋ ਇਲਾਇਚੀਆਂ ਖਾਓ ਤੇ ਆਪਣੀ ਵਿਆਹੁਤੀ ਜ਼ਿੰਦਗੀ ਹੈਗੀ, ਆਪਣੀ ਵਿਆਹੁਤਾ ਲਾਈਫ ਹੈਗੀ ਆ, ਉਹਨੂੰ ਸੁਖੀ ਬਣਾਓ, ਕੀ ਕਰਨਗੀਆਂ ਦੋ ਇਲਾਇਚੀਆਂ?
ਔਰ ਹਾਂਜੀ ਫਰੂਕੀ ਸਾਹਿਬ, ਇਹ ਪੁੱਛੋ ਕੀ ਕਰਨਗੀਆਂ ਨਹੀਂ, ਇਹ ਪੁੱਛੋ ਕੀ ਕੀ ਕਰਨਗੀਆਂ।
ਅੱਛਾ,
ਅੱਜ ਦੋ ਇਲਾਚੀਆਂ ਦਾ ਜਿਹੜਾ ਆਪਾਂ ਮਿਸ਼ਰਣ ਦੇ ਰਹੇ ਹਾਂ, ਜੋ ਚੀਜ਼ ਆਪਾਂ ਬਣਾ ਕੇ ਦੇ ਰਹੇ ਹਾਂ, ਸਭ ਤੋਂ ਪਹਿਲਾਂ ਇਹ ਸਾਡੇ ਸਰੀਰ, ਦੇਖੋ ਇਹਦੇ ਬੜੇ ਫਾਇਦੇ ਆ, ਪਰ ਆਪਾਂ ਉਸ ਫਾਇਦੇ ਵੱਲ ਬਾਅਦ ਜਾਵਾਂਗੇ, ਪਰ ਜਿਹੜੇ ਅੱਜ ਮੇਨ ਆਪਾਂ ਚੀਜ਼ ਤੇ ਕੰਮ ਕਰਨ ਲੱਗੇ ਆ ਉਹ ਚੀਜ਼ ਜ਼ਰੂਰੀ ਹੈ ਕਿ ਅੱਜ ਨਾ ਹਰੇਕ ਬੰਦਾ ਇਨਸਾਨ ਅੱਜ ਆਪਣਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਵਿਆਹੁਤਾ, ਬੇਔਲਾਦ, ਲਾਈਫ ਤੋਂ ਪਰੇਸ਼ਾਨ ਆ।
ਲਾਈਫ ਤੋਂ ਪਰੇਸ਼ਾਨ,
ਹੁਣ ਉਹ ਪਰੇਸ਼ਾਨ ਕਿਉਂ ਆ? ਕਿਉਂਕਿ ਉਹਦਾ ਮਨ ਕਰਦਾ ਕਿ ਮੈਂ ਆਪਦੇ ਪਾਰਟਨਰ ਨੂੰ ਖੁਸ਼ ਰੱਖਾਂ, ਸੈਟੀਸਫਾਈ ਕਰਾਂ, ਪਰ ਹੁਣ ਕਿਸੇ ਆਪਦੇ ਉਹਨਾਂ ਦਾ ਮਨ ਕਰਦਾ ਪਾਰਟਨਰ ਨੂੰ ਖੁਸ਼ ਰੱਖਣ ਨੂੰ, ਸੈਟੀਸਫਾਈ ਕਰਾਂ, ਪਰ ਉਹ ਕਿਸੇ ਕਾਰਨ ਕਰਕੇ ਉਹਦਾ ਮਨ ਤਾਂ ਕਰਦਾ, ਪਰ ਉਹ ਇਹ ਵੀ ਅਹਿਸਾਸ ਕਰਦਾ, ਪਰ ਉਹ ਵੀ ਇਹ ਕਰਦਾ ਕਿ ਅੱਜ ਰੱਬ ਕਰਕੇ ਰਾਤ ਹੀ ਨਾ ਪਵੇ, ਦਿਨ ਹੀ ਰਵੇ।
ਕੰਮ ਸਾਥ ਨਹੀਂ ਦਿੰਦਾ,
ਕਿਉਂ? ਜਦੋਂ ਰਾਤ ਨੂੰ ਉਹ ਚੀਜ਼ ਦਾ ਹੁਣ ਅੰਦਰੋਂ ਉਤਸ਼ਾਹ ਪੈਦਾ ਹੋ, ਪਰ ਅੰਦਰ ਜਨਰਲ ਵੀਕਨੈਸ ਇੰਨੀ ਕੁ ਆ ਚੁੱਕੀ ਆ, ਤਾਂ ਉਹ ਆਪਦੇ ਸਾਥੀ ਦੇ ਨੇੜੇ ਜਾਣ ਤੋਂ ਵੀ ਡਰੇਗਾ।
ਕੰਮ ਤੋਂ ਹੀ ਥੱਕ ਜਾਂਦਾ, ਕੰਮ ਤੋਂ ਹੀ ਇੰਨੀਆਂ ਟੈਨਸ਼ਨਾਂ ਨੇ ਕੰਮ ਦੀਆਂ।
ਕੰਮ ਤੋਂ ਬਿਲਕੁਲ ਟੈਨਸ਼ਨਾਂ ਜ਼ਿਆਦੀਆਂ, ਹੁਣ ਸਟ੍ਰੈਸ ਲੈਵਲ ਵਧਿਆ, ਫਿਰ ਦੂਜੇ ਨੰਬਰ ਤੇ ਖਾਣ ਪੀਣ, ਫਿਰ ਤੀਸਰੇ ਨੰਬਰ ਤੇ ਫਿਰ ਉਹ ਇਸ ਚੀਜ਼ ਦਾ ਇੰਜੋਏ ਆਪਣੇ ਆਪ ਨੂੰ ਕਰਨ ਲਈ ਮੈਡੀਕਲ ਜਿਹੜੀ ਆ ਉਹ ਡੋਜ਼ ਨੂੰ ਯੂਜ਼ ਕਰਦਾ। ਹੁਣ ਜਦੋਂ ਉਸ ਮੈਡੀਕਲ ਡੋਜ਼ ਨੂੰ ਯੂਜ਼ ਕਰੇਗਾ, ਪਹਿਲਾਂ ਛੋਟੀ ਡੋਜ਼ ਲਊਗਾ, ਫਿਰ ਵੱਡੀ ਲਊਗਾ, ਫਿਰ ਵੱਡੀ। ਤੁਸੀਂ ਇੱਕ ਚੀਜ਼ ਨੋਟ ਕਰਿਓ ਫਰੂਕੀ ਸਾਹਿਬ, ਕਿਸੇ ਦਿਨ ਨਾ ਸ਼ਾਮ ਦੇ ਟਾਈਮ ਜਿੰਨਿਆਂ ਵੀ ਮੈਡੀਸਨ ਦੀਆਂ ਦੁਕਾਨਾਂ ਹੈ, ਉਹਨਾਂ ਤੇ ਗੇੜਾ ਕੱਢ ਕੇ ਆਇਓ, ਮੇਲਾ ਲੱਗਾ ਹੁੰਦਾ।
ਹੂੰ
ਕੋਈ ਕਹੇਗਾ ਪੰਜਾਹ ਵਾਲੀ ਖੁਰਾਕ ਦੇ ਦੇ, ਕੋਈ ਕਹੇਗਾ ਸੌ ਵਾਲੀ ਖੁਰਾਕ ਦੇ ਦੇ, ਕੋਈ ਕਹੇਗਾ ਡੇਢ ਸੌ ਵਾਲੀ ਖੁਰਾਕ ਦੇ ਦੇ, ਕੋਈ ਕਹੇਗਾ ਦੋ ਸੌ ਵਾਲੀ ਖੁਰਾਕ ਦੇ ਦੇ।
ਹੂੰ
ਉਹ ਖੁਰਾਕਾਂ ਖਾ ਖਾ ਕੇ ਉਹ ਜਿਹੜਾ ਉਹ ਖੁਰਾਕਾਂ ਖਾ ਕੇ ਕਰਨਾ ਤਾਂ ਇੰਜੋਏ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਉਹ ਸਾਈਡ ਇਫੈਕਟ ਇੰਨੇ ਕੁ ਭਿਆਨਕ ਆ ਜਾਂਦੇ ਆ ਤੇ ਉਹਨਾਂ ਦੇ ਜਿਹੜੇ ਸਪਰਮ ਕਾਊਂਟ ਉਹ ਘਟਣੇ ਸ਼ੁਰੂ ਹੋ ਜਾਂਦੇ ਆ, ਉਹ ਨਿਲ ਹੋ ਜਾਂਦੇ, ਉਹ ਡੈੱਡ ਹੋ ਜਾਂਦੇ ਆ।
ਹੂੰ ਜੀ ਜੀ
ਤੇ ਜਦੋਂ ਡੈੱਡ ਹੋ ਜਾਣਗੇ ਫਿਰ ਉਹ ਆਪਦੀ ਲਾਈਫ 'ਚ ਕਈ ਪਰਿਵਾਰ ਇਸ ਤਰ੍ਹਾਂ ਦੇ ਵੀ ਆ ਜਿਨ੍ਹਾਂ ਦਾ ਡਿਵੋਰਸ ਹੋ ਜਾਂਦਾ, ਵਿਆਹ ਹੋਏ ਨੂੰ ਅਜੇ ਛੇ ਮਹੀਨੇ ਨਹੀਂ ਹੋ ਜਾਂਦੇ, ਸੁੱਖ ਨਹੀਂ ਹੁੰਦਾ, ਹੁਣ ਉਹ ਉਹ ਡਿਵੋਰਸ ਹੋ ਜਾਂਦਾ।
ਹਾਂ, ਔਲਾਦ ਦਾ ਸੁੱਖ ਨਹੀਂ ਆਉਂਦਾ ਕਦੇ।
ਫਿਰ ਉਦੋਂ ਬਾਅਦ 'ਚ ਜਾਂ ਇਸ ਤਰ੍ਹਾਂ ਵੀ ਪਰਿਵਾਰ ਮਿਲਣਗੇ ਤੁਹਾਨੂੰ ਜਿਹੜੇ ਇਸ ਤਰ੍ਹਾਂ ਦੀ ਪ੍ਰੋਬਲਮ ਚ ਆਉਣ ਤੋਂ ਬਾਅਦ ਸੁਸਾਈਡ ਕਰ ਲੈਂਦੇ ਆ, ਕਿਉਂਕਿ ਉਹ ਉਹਨਾਂ ਨੂੰ ਸ਼ਰਮ ਇੰਨੀ ਆਉਣ ਲੱਗ ਪੈਂਦੀ ਕਿ ਯਾਰ ਮੈਂ ਕੀ ਕਿਸੇ ਨੂੰ ਕਹਾਂਗਾ।
ਹੂੰ
ਪਰ ਅੱਜ ਆਪਾਂ ਜਿਹੜੀ ਇਹ ਗੱਲ ਕਰਨ ਲੱਗ ਪਏ, ਦੋ ਲਾਚੀਆਂ ਕੀ ਕਰਨਗੀਆਂ? ਇਹ ਦੋ ਲਾਚੀਆਂ ਤੁਹਾਡੇ ਉਸ ਵਿਆਹੁਤਾ ਸੁੱਖ ਨੂੰ ਦੁਬਾਰਾ ਜਾਗਰੂਕ ਕਰਨਗੀਆਂ।
ਜੀ ਜੀ ਅੱਛਾ, ਜਿਸ ਤਰੀਕੇ ਨਾਲ ਨਾਗੀ ਸਾਹਿਬ ਨੇ ਦੱਸਿਆ ਕਿ ਇਹ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹਦੇ ਤੋਂ ਬਾਅਦ ਇਸ ਤਰ੍ਹਾਂ ਦੀਆਂ ਚੀਜ਼ਾਂ, ਹੋਰ ਕੀ ਕਾਰਨ ਮੰਨਦੇ ਹੋ ਤੁਸੀਂ? ਮੇਨ ਕਾਰਨ ਕੀ ਮੰਨਦੇ ਹੋ ਕਿ ਇੱਕ ਬੰਦਾ ਚੰਗਾ ਭਲਾ ਹੁੰਦਾ ਹੈ, ਹਰ ਚੀਜ਼ ਨੂੰ ਇੰਜੋਏ ਕਰਦਾ ਹੈ ਤੇ ਅਚਾਨਕ ਕੰਮਕਾਰ ਦੀ ਟੈਨਸ਼ਨ ਪੈ ਗਈ, ਘਰੇਲੂ ਝਗੜਿਆਂ ਦੀ ਟੈਨਸ਼ਨ ਪੈ ਗਈ, ਕੋਈ ਹਾਦਸਾ ਹੋ ਗਿਆ, ਜਾਂ ਫਿਰ ਉਹ ਕਹਿੰਦਾ ਜੀ ਮੈਨੂੰ ਸਟ੍ਰੈਸ ਹੀ ਇੰਨੀ ਜ਼ਿਆਦਾ, ਮੇਰਾ ਉੱਧਰਲੇ ਪਾਸੇ ਨੂੰ ਜਾਣ ਨੂੰ ਮਨ ਹੀ ਨਹੀਂ ਕਰਦਾ, ਪਰ ਜੀਵਨ ਸਾਥੀ ਨੂੰ ਤੇ ਜਿਹੜੀ ਸੈਟੀਸਫੈਕਸ਼ਨ, ਜਸਟੀਫਿਕੇਸ਼ਨ ਤਾਂ ਦੇਣੀ ਬਣਦੀ ਹੁੰਦੀ ਹੈ। ਕਾਰਨ ਕੀ ਮੰਨਦੇ ਹੋ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਾਰਨ ਦੱਸਤਾ ਸੀਗਾ ਸਟਾਰਟਿੰਗ 'ਚ ਕਿ ਵੀ ਜਿਹੜੀਆਂ ਜਾਣੇ ਅਣਜਾਣੇ ਆਪਾਂ ਛੋਟੀ ਉਮਰੇ ਭੁੱਲਾਂ ਕੀਤੀਆਂ ਹੁੰਦੀਆਂ ਨੇ, ਉਹਦਾ ਪਛਤਾਵਾ ਆਪਾਂ ਨੂੰ ਤੀਹ ਸਾਲ ਤੋਂ ਬਾਅਦ ਜਾ ਕੇ ਹੁੰਦਾ। ਕਿਉਂ? ਕਿਉਂਕਿ ਤੀਹ ਸਾਲ ਤੱਕ ਤੁਹਾਡਾ ਬਲੱਡ ਸਰਕੂਲੇਸ਼ਨ, ਤੁਹਾਡੀ ਬੋਡੀ ਦੇ ਵਿੱਚ ਹਾਰਮੋਨਸ ਇਸ ਤਰ੍ਹਾਂ ਕੰਮ ਕਰਦੇ ਨੇ ਕਿ ਤੁਹਾਨੂੰ ਫੀਲ ਨਹੀਂ ਹੁੰਦਾ। ਔਰ ਤੀਹ ਸਾਲ ਤੋਂ ਬਾਅਦ ਜਦੋਂ ਤੁਸੀਂ ਜਾਂਦੇ ਹੋ, ਉਸ ਤੋਂ ਬਾਅਦ ਸਿੰਪਟਮ ਕੀ ਆਉਂਦੇ ਨੇ ਵੀ ਜਦੋਂ ਤੁਸੀਂ ਜਨਰਲ ਵੀਕਨੈਸ ਵਾਲੇ ਪਾਸੇ ਜਾਓਗੇ, ਸਭ ਤੋਂ ਪਹਿਲਾ ਸਿੰਪਟਮ ਤੁਹਾਡੇ ਬੈਕ ਪੇਨ ਰਹੇਗੀ। ਤੁਸੀਂ ਇੱਕ ਇੱਟ ਚੱਕੋਗੇ ਤਾਂ ਐਂ ਲੱਗੋਗੇ ਪਹਾੜ ਚੱਕ ਲਿਆ। ਸਰੀਰਕ ਕਮਜ਼ੋਰੀ, ਕਿਉਂਕਿ ਇੱਕ ਤਾਂ ਸਰੀਰ ਦੀ ਕਮਜ਼ੋਰੀ ਆ, ਸਰੀਰ ਦੀ ਕਮਜ਼ੋਰੀ ਇਸ ਲੈਵਲ ਤੇ ਆਏਗੀ ਕਿ ਤੁਹਾਡਾ ਸਵੇਰੇ ਉੱਠਣ ਦਾ ਮਨ ਨਹੀਂ ਕਰੇਗਾ। ਔਰ ਦੂਜੇ ਨੰਬਰ ਤੇ ਮੈਂ ਦੱਸਦਾ ਬੈਕ ਪੇਨ ਹੋਏਗੀ। ਤੀਸਰੇ ਨੰਬਰ ਤੇ ਤੁਹਾਡੇ ਸਪਰਮ ਸੈੱਲ ਵੀ ਲੋ ਹੋਣੇ ਸ਼ੁਰੂ ਹੋ ਜਾਣਗੇ। ਚੌਥੇ ਨੰਬਰ ਤੇ ਤੁਸੀਂ ਸਟ੍ਰੈਸ ਵਾਲੇ ਪਾਸੇ ਮੂਵ ਕਰ ਜਾਓਗੇ। ਸਟ੍ਰੈਸ ਦਿਮਾਗ ਤੇ ਨਹੀਂ ਹੋਏਗੀ ਵੀ ਮਨ ਤਾਂ ਕਰਦਾ ਵਾ ਪਰ ਦਿਮਾਗ ਆਗਿਆ ਨਹੀਂ ਦਿੰਦਾ, ਕਿਉਂਕਿ ਇਸ ਚੀਜ਼ ਦੀ ਸ਼ੁਰੂਆਤ ਜਿਹੜੀ ਆ ਉਹ ਦਿਮਾਗ ਤੋਂ ਹੁੰਦੀ, ਕਿਉਂਕਿ ਸਾਰੀ ਖੇਡ ਹੀ ਬ੍ਰੇਨ ਦੀ ਆ। ਔਰ ਦੂਜੇ ਨਾਲ ਜੇ ਗੱਲ ਕਰਾਂ ਉਸ ਤੋਂ ਬਾਅਦ ਜਿਹੜਾ ਪੇਸ਼ੈਂਟ ਡਾਇਬਟਿਕ ਵਾ, ਉਹ ਸਭ ਤੋਂ ਵੱਡਾ ਕਾਰਨ ਹੁੰਦਾ। ਜਿਹਦੇ ਹੱਥ ਪੈਰ ਸੋਰੇ, ਜਿਹਦਾ ਕੋਲੇਸਟ੍ਰੋਲ ਲੈਵਲ ਵੱਧ ਰਿਹਾ, ਉਹ ਸਭ ਤੋਂ ਵੱਡਾ ਕਾਰਨ ਆ। ਜਿਹੜਾ ਅੱਜ ਬਲੱਡ ਪ੍ਰੈਸ਼ਰ ਦੀ ਗੋਲੀ ਖਾ ਰਿਹਾ ਵਾ, ਉਹ ਸਭ ਤੋਂ ਵੱਡਾ ਕਾਰਨ ਆ। ਸ਼ੂਗਰ ਦੀ ਗੋਲੀ ਖਾ ਰਿਹਾ, ਉਹ ਸਭ ਤੋਂ ਵੱਡਾ ਕਾਰਨ ਆ। ਔਰ ਇੱਕ ਕਾਰਨ ਹੋਰ ਆ, ਜੇ ਤੁਹਾਡਾ ਡਾਈਜੈਸ਼ਨ ਸਿਸਟਮ ਨਹੀਂ ਸਹੀਗਾ, ਜੇ ਤੁਹਾਡਾ ਪੇਟ ਨਹੀਂ ਸਹੀਗਾ, ਤਾਂ ਫਿਰ ਵੀ ਤੁਸੀਂ ਆਪਦੀ ਜਿਹੜੀ ਇਸ ਲਾਈਫ ਨੂੰ ਇੰਜੋਏ ਨਹੀਂ ਕਰ ਪਾਉਂਦੇਗੇ। ਔਰ ਅੱਜ ਜਿਹੜਾ ਆਪਾਂ ਨੁਸਖਾ ਫਰੂਕੀ ਸਾਹਿਬ ਲੈ ਕੇ ਆਏ ਆ, ਇਹ ਬੜਾ ਹੀ ਬਾਕਮਾਲ ਤੇ ਬੜਾ ਹੀ ਸ਼ਾਨਦਾਰ ਆ।
ਜੀ
ਔਰ ਇੰਨੇ ਕੁਛ ਕੁ ਦਿਨਾਂ ਦੇ ਵਿੱਚ ਹੀ ਅੱਜ ਤੁਹਾਡੇ ਚਿਹਰੇ ਤੇ ਮੁਸਕਾਨ ਲਿਆਉਣੀ। ਔਰ ਇੱਕ ਕਾਰਨ ਹੋਰ ਬਣਦਾ ਵਾ, ਜਦੋਂ ਤੁਸੀਂ ਇਸ ਸਮੱਸਿਆ ਨਾਲ ਜੂਝਦੇ ਹੋ, ਜਿੰਨੀ ਵੀ ਫੇਸ ਦੀ ਗਲੋ ਹੁੰਦੀ ਆ, ਉਹ ਸਾਰੀ ਡਲ ਹੋ ਜਾਂਦੀ ਆ। ਐ ਲੱਗਦਾ ਵਾ ਕਿ ਬੰਦਾ ਹੁੰਦਾ ਵੀਹ ਸਾਲ ਦਾ ਵਾ, ਉਮਰ ਪੰਤਾਲੀ ਸਾਲ ਤੱਕ ਪਹੁੰਚ ਜਾਂਦੀ ਆ।
ਜੀ ਜੀ
ਮਤਲਬ ਕਿ ਫੇਸ ਤੇ ਝੁਰੜੀਆਂ ਵੀ ਪੈਣ ਲੱਗ ਜਾਂਦੀਆਂ ਨੇ।
ਜੀ ਜੀ ਚਲੋ ਅਸੀਂ ਸਮਝਾਂਗੇ। ਅੱਛਾ, ਇਸ ਤਰ੍ਹਾਂ ਦਾ ਇਲਾਇਚੀ ਦੇ ਵਿੱਚ ਕੀ ਹੈਗਾ ਜੀ ਜਿਹੜਾ ਇੰਨੀ ਜ਼ਿਆਦਾ ਤਾਰੀਫ ਹੈਗੀ ਹੈ ਡਾਕਟਰ ਸਾਹਿਬ ਕਰ ਰਹੇ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਇਹਦੇ ਵਿੱਚ ਜੇ ਮੈਂ ਗੱਲ ਕਰਾਂ, ਸਭ ਤੋਂ ਪਹਿਲਾਂ ਇਹ ਐਂਟੀਆਕਸੀਡੈਂਟ ਤੱਤ ਹੁੰਦੇ ਆ ਜਿਹੜੇ ਬਾਡੀ ਨੂੰ ਇਹਨੇ ਡਿਟੌਕਸ ਕਰਨਾ।
ਠੀਕ ਹੈ,
ਦੂਜੇ ਨੰਬਰ ਤੇ ਇਹਦੇ 'ਚ ਮੈਗਨੀਸ਼ੀਅਮ ਹੁੰਦਾ, ਦੂਜੇ ਤੀਜੇ ਨੰਬਰ ਤੇ ਇਹਦੇ 'ਚ ਪੋਟਾਸ਼ੀਅਮ ਹੁੰਦਾ, ਜਿਹੜਾ ਤੁਹਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰੇਗਾ। ਦੂਜੇ ਨੰਬਰ ਤੇ ਤੁਹਾਡੇ ਸ਼ੂਗਰ ਲੈਵਲ ਨੂੰ ਕੰਟਰੋਲ ਕਰੇਗਾ। ਔਰ ਵੱਡੀ ਗੱਲ ਕਿ ਜਿਹੜਾ ਅੱਜ ਆਪਾਂ ਫਾਰਮੂਲਾ ਨੁਸਖਾ ਦੇ ਰਹੇ ਹਾਂ ਬਣਾ ਕੇ, ਫਰੂਕੀ ਸਾਹਿਬ, ਇਹੋ ਜਿਹਾ ਬਾ ਕਮਾਲ ਫਾਰਮੂਲਾ ਨੁਸਖਾ ਆਪਾਂ ਦੇਣਾ ਜਿਹੜਾ ਸਭ ਤੋਂ ਪਹਿਲਾਂ ਸਾਡੇ ਰੂਟਸ ਤੇ, ਸਾਡੇ ਜੜ ਤੇ, ਸਾਡੇ ਸੈੱਲ ਤੱਕ ਅਪਰੋਚ ਕਰੇਗਾ। ਔਰ ਜਦੋਂ ਚੀਜ਼ ਸੈੱਲ ਤੇ ਪਹੁੰਚੇਗੀ ਨਾ, ਸੈੱਲ, ਟਿਸ਼ੂ, ਆਰਗਨ ਸਿਸਟਮ, ਅੱਜ ਜਿੰਨੇ ਵੀ ਬਾਹਰ ਟ੍ਰੀਟਮੈਂਟ ਹੋ ਰਿਹਾ, ਉਹ ਕੋਈ ਆਰਗਨ ਦਾ ਕਰ ਰਿਹਾ, ਕੋਈ ਕਿਸੇ ਡਿਸੀਜ਼ ਦਾ ਕਰ ਰਿਹਾ, ਪਰ ਨਾਗੀ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ, ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ ਜੋ ਵੀ ਇਲਾਜ ਹੋ ਰਿਹਾ ਉਹ ਸੈੱਲ ਤੇ ਕੀਤਾ ਜਾ ਰਿਹਾ। ਜਦੋਂ ਸੈੱਲ ਨੂੰ ਆਪਾਂ ਪਾਣੀ, ਮਤਲਬ ਜੜ ਨੂੰ ਪਾਣੀ ਦੇਣਾ ਸ਼ੁਰੂ ਕਰਾਂਗੇ ਨਾ ਫਰੂਕੀ ਸਾਹਿਬ, ਫਿਰ ਸਾਨੂੰ ਪੱਤਿਆਂ ਨੂੰ ਧੋਣ ਦੀ ਲੋੜ ਨਹੀਂ। ਮਤਲਬ ਕਿ ਜੇ ਅਸੀਂ ਸੈੱਲ ਤੇ ਕੰਮ ਕਰਾਂਗੇ ਫਿਰ ਸਾਨੂੰ ਫੇਸ ਤੇ ਕਰੀਮਾਂ ਲਾਉਣ ਦੀ ਲੋੜ ਨਹੀਂ ਆ। ਜਦੋਂ ਸੈੱਲ ਤੇ ਕੰਮ ਕਰਾਂਗੇ ਫਿਰ ਸਾਨੂੰ ਕਿਸੇ ਬਾਬੇ ਕੋਲ ਜਾ ਕੇ ਧਾਗੇ ਕਰਾਉਣ ਦੀ ਲੋੜ ਨਹੀਂ ਆ। ਜਦੋਂ ਸੈੱਲ ਤੇ ਕੰਮ ਕਰਾਂਗੇ ਤੁਹਾਡਾ ਵਿਆਹੁਤਾ ਜੀਵਨ ਇੰਨਾ ਕੁ ਖੁਸ਼ਹਾਲ ਹੋ ਜਾਵੇਗਾ, ਕਿਉਂਕਿ ਜਦੋਂ ਤੁਹਾਡੇ ਅੰਦਰ ਵੀਕਨੈਸ, ਜਨਰਲ ਵੀਕਨੈਸ ਆ ਜਾਏਗੀ, ਤੁਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੋ ਜਾਓਗੇ।
ਸਹੀ ਗੱਲ,
ਜਦੋਂ ਮਾਨਸਿਕ ਤੌਰ ਤੇ ਕਮਜ਼ੋਰ ਹੋਗੇ, ਕੋਈ ਵੀ ਦੱਬ ਸਕਦਾ, ਘਰ ਦੇ ਵਿੱਚ ਕਲੇਸ਼ ਰਹੂਗਾ।
ਤੁਹਾਨੂੰ ਕੋਈ ਵੀ ਦੱਬ ਸਕਦਾ,
ਹੁਣ ਘਰ ਦੇ ਵਿੱਚ, ਹੁਣ ਘਰ ਦੀ ਨੇ ਕਹਿਣਾ, ਲੇਡੀ ਫੀਮੇਲ ਨੇ ਕਹਿਣਾ ਕਿ ਇਹ ਹਰ ਰੋਜ਼ ਦੱਬਿਆ ਚੁੱਪ ਚੁੱਪ ਰਹਿੰਦਾ। ਹੁਣ ਜਦੋਂ ਚੁੱਪ ਚੁੱਪ ਰਹਿੰਦਾ, ਉਹਦੇ ਲਈ ਪਤਾ ਕੀ ਕਰੂਗੀ ਫਿਰ ਫਰੂਕੀ ਸਾਹਿਬ? ਉਹਦੇ ਲਈ ਹੁਣ ਉਹਨੂੰ ਇਹ ਤਾਂ ਪਤਾ ਹੈ ਕਿ ਇਹ ਚੁੱਪ ਚੁੱਪ ਰਹਿ ਰਿਹਾ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਇਹਦੇ ਅੰਦਰ ਕਮਜ਼ੋਰੀ ਇਹੋ ਜਿਹੀ ਆ ਚੁੱਕੀ ਹੈ ਜਿਹਦੇ ਕਾਰਨ ਉਹ ਚੁੱਪ ਚੁੱਪ ਰਹਿ ਰਿਹਾ। ਹੁਣ ਉਹਦੇ ਲਈ ਉਹ ਸਭ ਤੋਂ ਦੇਖੋ ਉਹਦੇ ਲਈ ਕੀ ਕਰੂਗੀ, ਜਦੋਂ ਚੁੱਪ ਚੁੱਪ ਰਹੂਗਾ ਉਹਦਾ ਸੁਭਾਅ ਚਿੜਚਿੜਾ ਹੋ ਜਾਊਗਾ, ਉਹ ਬਿਨਾਂ ਗੱਲ ਤੋਂ ਲੜਨ ਲੱਗ ਪਿਆ, ਖਿਜਣ ਲੱਗ ਪਿਆ, ਘਰ ਦੇ ਵਿੱਚ ਕਲੇਸ਼ ਰਹੂਗਾ। ਫਿਰ ਜਿਹੜੀਆਂ ਘਰ ਦੇ ਵਿੱਚ ਫੀਮੇਲ ਹੁੰਦੀਆਂ ਨਾ, ਉਹ ਸਲਾਹ ਕਰਦੀਆਂ ਆਪਣੇ ਨਾਲ ਆਂਢੀਆਂ ਗੁਆਂਢਣਾਂ ਨਾਲ ਕਿ ਬੜੇ ਦਿਨਾਂ ਤੋਂ ਨਾ ਇਹ ਇਸ ਤਰ੍ਹਾਂ ਉਖੜੇ ਉਖੜੇ ਰਹਿਣ ਲੱਗ ਪਿਆ, ਜਾਂ ਇਹਦੇ 'ਚ ਕੋਈ ਮੇਰੇ ਇੰਟਰਸਟ ਨਹੀਂ ਦਿਖਾ ਰਿਹਾ।
ਮੇਰੇ 'ਚ ਇੰਟਰਸਟ ਨਹੀਂ ਲੱਗਦਾ।
ਫਿਰ ਉਹ ਕਹਿ ਗਈ, ਫਿਰ ਹੁਣ ਦੱਸਾਂ ਹੀ ਕਰ, ਫਲਾਣੇ ਬਾਬੇ ਕੋਲ ਜਾ, ਉੱਥੋਂ ਕੋਈ ਲਾਚੀ ਬਣਾ ਕੇ ਲਿਆ, ਤੈਨੂੰ ਖਵਾ। ਆਹ ਜਿਹੜੀ ਲਾਚੀ ਆਪਾਂ ਬਣਾ ਕੇ ਨਹੀਂ ਦੇਣੀ, ਆਪਾਂ ਨੈਚੁਰਲ ਤਰੀਕੇ ਨਾਲ ਇਹਨੂੰ ਖਵਾਉਣੀ ਆ। ਔਰ ਤੁਸੀਂ ਦੇਖਿਓ ਜਿਵੇਂ ਇਹ ਲਾਚੀ ਵਾਲਾ ਜਿਹੜਾ ਫਾਰਮੂਲਾ ਨੁਸਖਾ ਹੀ ਦਿੱਤਾ, ਲੈਣਾ ਸ਼ੁਰੂ ਕਰਤਾ, ਫਰੂਕੀ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਉਸ ਘਰ ਦੇ ਵਿੱਚ ਹਰ ਰੋਜ਼ ਦੀਵਾਲੀ, ਹਰ ਰੋਜ਼ ਤਿਉਹਾਰ। ਕਿਉਂਕਿ ਦੇਖੋ ਜਿਵੇਂ ਕਹਿੰਦੇ ਆ ਦੀਵਾਲੀ 'ਚ ਖੁਸ਼ੀਆਂ, ਜਦੋਂ ਤੁਹਾਡੇ ਘਰੇ ਹਰ ਰੋਜ਼ ਖੁਸ਼ੀਆਂ, ਤੁਸੀਂ ਪਰਿਵਾਰ 'ਚ ਇਕੱਠੇ ਬਹਿੰਦੇ ਹੋ ਤੇ ਹਰ ਰੋਜ਼ ਤੁਹਾਡੇ ਘਰੇ ਦੀਵਾਲੀ ਗੁਜ਼ਰੇਗੀ ਆਪਾਂ।
ਹਰ ਰੋਜ਼ ਦੀਵਾਲੀ। ਜੀ ਜੀ ਅਸੀਂ ਤੁਹਾਡੇ ਕੋਲ ਹੋਰ ਵੀ ਬਹੁਤ ਸਾਰੀ ਜਾਣਕਾਰੀ ਇਕੱਠੀ ਕਰਾਂਗੇ, ਪਰ ਹੁਣ ਸਾਨੂੰ ਇਹ ਦੱਸ ਦਿਓ, ਬੜੀਆਂ ਖੂਬੀਆਂ ਤੁਸੀਂ ਇਲਾਇਚੀ ਦੀਆਂ ਦੱਸਤੀਆਂ, ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਅਸੀਂ ਕੁੱਟ ਲਿਆ, ਕੁੱਟ ਕੇ ਇਲਾਇਚੀ ਨੂੰ ਖਾ ਲੈਣਾ ਜੀ, ਬਸ ਕੀ ਕਰਨਾ?
ਹਾਂਜੀ
ਨਹੀਂ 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 ਜੀ, ਬਿਲਕੁਲ ਜੀ, ਇਦਾਂ ਨਹੀਂ ਕਰਨਾ ਹੈਗਾ। ਜਿਵੇਂ ਅੱਗੇ ਸਾਨੂੰ ਦੱਸਿਆ ਵੀ ਸੈੱਲ ਤੇ ਕੰਮ ਕਰਨਾ, ਔਰ ਜੇ ਸੈੱਲ ਤੇ ਕੰਮ ਕਰਾਉਣਾ ਵਾ ਤਾਂ ਸੈੱਲ ਦੇ ਲਈ ਪਾਣੀ ਬੜਾ ਜ਼ਰੂਰੀ ਆ। ਸੋ ਇਹਨੂੰ ਆਪਾਂ ਮਿਸ਼ਰਣ ਬਣਾਉਣਾ ਪਾਣੀ ਦੇ ਵਿੱਚ, ਯਾਨੀ ਕਿ ਜਿਵੇਂ ਮੈਂ ਦੱਸਿਆ ਵੀ ਦੋ ਇਲਾਇਚੀਆਂ ਆਪਾਂ ਲੈਣੀਆਂ ਵਾ, ਠੀਕ ਆ ਜੀ।
ਠੀਕ ਹੈ,
ਇਹਨੂੰ ਚੰਗੀ ਤਰ੍ਹਾਂ ਇਹਦੇ ਚ ਕੁੱਟ ਲੈਣਾ ਵਾ, ਠੀਕ ਆ।
ਠੀਕ ਹੈ ਜੀ ਜੀ
ਉਸ ਤੋਂ ਬਾਅਦ ਇਹਨੂੰ ਕੁੱਟਦਾ, ਇੱਧਰ ਦੇਖੋ ਜੀ, ਮੈਂ ਦਰਸ਼ਕਾਂ ਦੇ ਸਾਹਮਣੇ ਇਹਨੂੰ ਕੁੱਟਾਂਗਾ।
ਜੀ ਜੀ
ਉਸ ਤੋਂ ਬਾਅਦ ਇੱਕ ਗਲਾਸ ਪਾਣੀ ਲੈ ਕੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਬੋਇਲ ਕਰਨਾ, ਦੋ ਇਲਾਇਚੀਆਂ ਉਹਦੇ ਵਿੱਚ ਪਾ ਕੇ।
ਠੀਕ ਹੈ, ਠੀਕ ਹੈ, ਤੁਸੀਂ ਬਣਾ ਕੇ ਦਿਖਾ ਦਿਓ।
ਬਿਲਕੁਲ ਜੀ ਬਿਲਕੁਲ, ਆਪਾਂ ਬਣਾਵਾਂਗੇ, ਸੰਗਤਾਂ ਦੇ ਰੂਬਰੂ ਕਰਾਂਗੇ, ਠੀਕ ਆ ਜੀ।
ਜੀ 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 ਅਸੀਂ ਦੋ ਇਲਾਇਚੀਆਂ ਲੈ ਲਈਆਂ।
ਦੋ ਦੋ ਇਲਾਇਚੀਆਂ, ਬਿਲਕੁਲ ਜੀ, ਇੱਕ ਗਲਾਸ ਪਾਣੀ ਲੈ ਲਿਆ, ਉਹਨੂੰ ਚੰਗੀ ਤਰ੍ਹਾਂ ਬੋਇਲ ਕੀਤਾ।
ਠੀਕ ਠੀਕ ਹੈ,
ਬੋਇਲ ਕਰਦੇ ਕਰਦੇ ਉਹਦਾ ਰੰਗ ਵੀ ਚੇਂਜ ਹੋਏਗਾ, ਜਿਵੇਂ ਉਹਦਾ ਰੰਗ ਚੇਂਜ ਹੋਏਗਾ ਉਵੇਂ ਤੁਹਾਡੀ ਜ਼ਿੰਦਗੀ ਦਾ ਰੰਗ ਚੇਂਜ ਹੋਏਗਾ।
ਠੀਕ ਹੈ, ਠੀਕ ਹੈ,
ਔਰ ਉਸ ਤੋਂ ਬਾਅਦ ਜਦੋਂ ਉਹ ਇੱਕ ਗਲਾਸ ਦਾ ਅੱਧਾ ਗਲਾਸ ਰਹਿ ਗਿਆ ਤੇ ਉਹ ਇਸ ਤਰ੍ਹਾਂ ਦਾ ਰੂਬਰੂ ਹੋਏਗਾ ਤੁਹਾਨੂੰ, ਜਿਹੜਾ ਦਰਸ਼ਕਾਂ ਦੇ ਸਾਹਮਣੇ ਆਪਾਂ ਪੇਸ਼ ਕਰ ਰਹੇ ਹਾਂ, ਬਦਲਿਆ ਹੋਇਆ ਜ਼ਿੰਦਗੀ ਦਾ ਰੰਗ।
ਠੀਕ ਹੈ, ਕੀ ਬਾਤ ਹੈ, ਠੀਕ ਹੈ
ਇਹ ਇਲਾਇਚੀ ਦੇ ਪਾਣੀ ਦਾ ਰੰਗ ਨਹੀਂ, ਇਹ ਤੁਹਾਡੀ ਜ਼ਿੰਦਗੀ ਦਾ ਬਦਲਿਆ ਰੰਗ ਆ।
ਜੀ ਜੀ।
ਔਰ
ਅੱਛਾ, ਹਮੇਸ਼ਾ ਦੀ ਤਰ੍ਹਾਂ ਹੁਣ ਮੇਰੇ ਮਨ ਦੇ ਵਿੱਚ ਇਹੀ ਸਵਾਲ ਆ ਰਿਹਾ, ਤੁਸੀਂ ਬਹੁਤ ਸਾਰੀ ਚੀਜ਼ਾਂ ਦੱਸਤੀਆਂ, ਇਲਾਇਚੀ ਨੂੰ ਬਹੁਤ ਲੋਕ ਹੈਗੇ ਨੇ ਕਹਿੰਦੇ ਸਿੱਧਾ ਚੂਇੰਗ ਕਰਕੇ ਖਾ ਲਓ ਜਾਂ ਇਹਨੂੰ ਚੂਸ ਕੇ ਖਾ ਲਓ, ਠੀਕ ਹੈ, ਪਰ ਇੱਕ ਗਲਾਸ ਕੀ ਕਰੇਗਾ? ਹੁਣ ਸਾਨੂੰ ਇਹ ਸਮਝਾਓ ਵੀ ਤੁਸੀਂ ਕਹਿ ਰਹੇ ਹੋ ਵੀ ਖਾਸ ਨੁਸਖਾ ਤੁਸੀਂ ਦਿੱਤਾ ਤੇ ਇੱਕ ਗਲਾਸ ਕਰੇਗਾ ਕੀ?
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਹਰ ਵਾਰ ਦੀ ਤਰ੍ਹਾਂ ਇੱਕ ਗਲਾਸ ਕੀ ਕਰੇਗਾ? ਇੱਕ ਗਲਾਸ ਤੁਹਾਡੇ ਸੁੱਤੇ ਹੱਥ ਪੈਰ ਉਠਾਊਗਾ, ਇੱਕ ਗਲਾਸ ਤੁਹਾਡੀ ਸ਼ੂਗਰ ਕੰਟਰੋਲ ਕਰੇਗਾ, ਇੱਕ ਗਲਾਸ ਬੀਪੀ ਦੀ ਗੋਲੀ ਤੋਂ ਛੁਟਕਾਰਾ ਦੇਗਾ, ਇੱਕ ਗਲਾਸ ਅਗਰ ਬੱਚਿਆਂ ਦਾ ਸੁੱਖ ਨਹੀਂ ਪਾ ਰਹੇ ਸੁੱਖ ਦੇਗਾ, ਇੱਕ ਗਲਾਸ ਅੱਜ ਇੱਕ ਬੈੱਡ ਤੇ ਪੈ ਕੇ ਦੋ ਪਾਸੇ ਕਰਨੇ ਪੈ ਰਹੇ ਨੇ ਸਹੀ ਕਰੇਗਾ, ਇੱਕ ਗਲਾਸ ਆਪਦੀ ਮੈਰਿਜ ਲਾਈਫ ਤੋਂ ਨਿਰਾਸ਼ ਹੋ ਆਸ਼ਾਵਾਦੀ ਚ ਲੈ ਕੇ ਆਏਗਾ। ਔਰ ਲਾਸਟ ਹਰ ਵਾਰ ਦੀ ਤਰ੍ਹਾਂ ਇੱਕ ਗਲਾਸ ਜਿੰਨੀ ਵੀ ਸਰੀਰ 'ਚ ਕਮਜ਼ੋਰੀ ਆ, ਚਾਹੇ ਸਰੀਰਕ ਕਮਜ਼ੋਰੀ ਆ, ਉਹਨੂੰ ਦੂਰ ਕਰਨ ਦੀ ਸ਼ਕਤੀ ਰੱਖਦਾ ਵਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਕਰਨ ਜੀ ਸਾਰੀ ਗੱਲਬਾਤ ਲਈ।
ਬਿਲਕੁਲ
ਅੱਛਾ ਨਾਗੀ ਸਾਹਿਬ, ਫਿਰ ਬਹੁਤ ਲੋਕ ਕਹਿੰਦੇ ਨੇ ਸਾਡੇ ਨੁਸਖੇ ਫਾਰਮੂਲੇ ਇਸਤੇਮਾਲ ਬੜੇ ਕਰਦੇ ਆ ਪਰ ਬਹੁਤਾ ਜ਼ਿਆਦਾ ਫਰਕ ਨਹੀਂ ਸਾਨੂੰ ਪੈਂਦਾ, ਜਿੰਨੀ ਤਾਰੀਫ ਤੁਸੀਂ ਕਿਸੇ ਨੁਸਖੇ ਦੀ ਫਾਰਮੂਲੇ ਦੀ ਕਰ ਦਿੰਦੇ ਹੋ ਓਨਾ ਅਸਰ ਨਹੀਂ ਕਰਦਾ ਉਹ।
ਬਿਲਕੁਲ ਫਰੂਕੀ ਸਾਹਿਬ, ਇਸ ਤਰ੍ਹਾਂ ਕੇ ਤਿੰਨ ਤਰ੍ਹਾਂ ਦੇ ਰੋਗ ਹੁੰਦੇ, ਹਰ ਵਾਰ ਆਪਾਂ ਬੋਲਦੇ ਹਾਂ, ਅਕਿਊਟ, ਸਬ ਅਕਿਊਟ, ਕ੍ਰੋਨਿਕਲ।
ਠੀਕ ਹੈ,
ਹੁਣ ਜਿਹੜਾ ਇਸ ਪ੍ਰੋਬਲਮ ਚ ਆ ਗਿਆ ਨਾ, ਅਕਿਊਟ ਸਬ ਅਕਿਊਟ ਨਹੀਂ ਹੋਊਗਾ, ਉਹ ਕ੍ਰੋਨਿਕਲ ਆ, ਕਿਉਂਕਿ ਉਹਨੇ ਜਦੋਂ ਇਹ ਪ੍ਰੋਬਲਮ ਚ ਆਇਆ ਉਹਨੇ ਬਾਜ਼ਾਰੀ ਮੈਡੀਕਲ ਡੋਜ਼ ਯੂਜ਼ ਕੀਤੀਆਂ ਹੋਈਆਂ।
ਠੀਕ ਹੈ, ਠੀਕ ਹੈ,
ਹੁਣ ਉਹ ਬਿਲਕੁਲ ਉਹਨੂੰ ਕੋਈ ਫੀਲ ਨਹੀਂ ਆ ਰਿਹਾ, ਕੋਈ ਵੀ ਕਿਸੇ ਟਾਈਮ ਮੰਨ ਲਓ ਉਹਦੇ ਮਨ ਮਨ ਕਰਦਾ ਪਰ ਬ੍ਰੇਨ ਉਹਨੂੰ ਸਿਗਨਲ ਨਹੀਂ ਦੇ ਰਿਹਾ। ਹੁਣ ਉਹਦੇ ਲਈ ਫਿਰ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਨੇ ਸਪੈਸ਼ਲ ਬ੍ਰਹਮਅਸਤਰ। ਹੁਣ ਬ੍ਰਹਮਅਸਤਰ ਦੇ ਵਿੱਚ ਇੱਕ ਤੁਹਾਨੂੰ ਮੈਂ ਦਿਖਾਉਣਾ, ਸਪੈਸ਼ਲ ਬ੍ਰਹਮਅਸਤਰ ਚੱਲਦਾ, ਆ ਵਿਖਾਓ ਨੇੜੇ ਕਰਕੇ, ਮੇਲ ਫਰੈਂਡ।
ਠੀਕ ਹੈ।
ਇਹ ਮੇਲ ਫਰੈਂਡ ਇਹ ਇਕੱਲਾ ਨਹੀਂ ਆ, ਇਹ ਕੰਮ ਬ੍ਰਹਮਾਸਤਰ ਨਾਲ ਹੀ ਕਰੂਗਾ। ਹੁਣ ਜਦੋਂ ਇਹ ਨਾਲ ਬ੍ਰਹਮਾਸਤਰ ਦਵਾਂਗੇ ਤਾਂ ਤੁਸੀਂ ਦੇਖਿਓ ਪਹਿਲੇ ਹੀ ਹਫਤੇ ਦੇ ਵਿੱਚ, ਜੇ ਕ੍ਰੋਨਿਕਲ ਡਿਸੀਜ਼ ਆ, ਦੇਖੋ ਉਹਨੂੰ ਟਾਈਮ ਤਾਂ ਲੱਗਦਾ ਫਰੂਕੀ ਸਾਹਿਬ, ਜਦੋਂ ਤੁਸੀਂ ਪਹਿਲੇ ਹਫਤੇ 'ਚ ਇਹਨੂੰ ਲੈਣਾ ਸ਼ੁਰੂ ਕਰੋਗੇ ਤੁਹਾਨੂੰ ਫੀਲ ਆਉਣਾ ਸ਼ੁਰੂ ਹੋ ਜਾਏਗਾ।
ਠੀਕ ਹੈ। ਠੀਕ ਹੈ।
ਫੀਲ ਮਤਲਬ ਕਿ ਤੁਸੀਂ ਆਪਣੇ ਨੂੰ ਇਹ ਚੀਜ਼ ਮਹਿਸੂਸ ਕਰੋਗੇ, ਯਾਰ ਠੀਕ ਆ ਕਿ ਮੈਂ ਇਹ ਲੈਣਾ ਸ਼ੁਰੂ ਕੀਤਾ, ਹੁਣ ਮੇਰੇ ਹਾਰਮੋਨ ਚੇਂਜ ਹੋਣ ਲੱਗ ਪਏ। ਹੁਣ ਮੇਨ ਇਹ ਕੀ ਆ ਕਿ ਇਹ ਤੁਹਾਡੇ ਬਲੱਡ ਸਰਕਲ ਨੂੰ ਸਹੀ ਕਰੂਗਾ। ਜਦੋਂ ਬਲੱਡ ਸਰਕਲ ਸਹੀ ਹੋ ਗਿਆ ਤਾਂ ਤੁਸੀਂ ਆਪਦੇ ਵਿਆਹੁਤਾ ਜੀਵਨ ਦਾ ਆਨੰਦ ਲੈ ਸਕਦੇ ਹੋ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਨਾਗੀ ਸਾਹਿਬ, ਬੜੀਆਂ ਤਾਰੀਫਾਂ ਨੇ, ਕਈ ਵਾਰ ਵੀਡੀਓ ਲੰਮੀ ਹੋ ਜਾਂਦੀ ਹੈ। ਤੁਸੀਂ ਤੇ ਬਾਕਮਾਲ ਤੁਹਾਡਾ ਲਹਿਜ਼ਾ ਹੈਗਾ ਤੇ ਗੱਲਬਾਤ ਵੀ ਤੁਸੀਂ ਬਹੁਤ ਤਰੀਕੇ ਨਾਲ ਦੱਸ ਦਿੰਦੇ ਹੋ, ਸਮਝ ਆ ਜਾਂਦੀ ਹੈ ਲੋਕਾਂ ਦੇ। ਅੱਛਾ ਕਟਾਰੀਆ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ ਡਾਕਟਰ ਨਾਗੀ ਸਾਹਿਬ ਨੂੰ, ਕਰਨ ਕਟਾਰੀਆ ਨੂੰ, ਯਾਨੀ ਕਿ ਇੱਥੇ ਪਹੁੰਚਣਾ ਹੋਵੇ, ਅਪਰੋਚ ਕਰਨੀ ਹੋਵੇ, ਕਿਸੇ ਨੇ ਆਪਣੇ ਮਨ ਦੀ ਗੱਲ ਸਾਂਝੀ ਕਰਨੀ ਹੋਵੇ, ਉਹ ਕਿਵੇਂ ਕਰ ਸਕਦਾ?
ਬਿਲਕੁਲ ਜੀ ਬਿਲਕੁਲ, ਹਰ ਵਾਰ ਦੀ ਤਰ੍ਹਾਂ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਕਹਿੰਦੇ ਕਿ ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਅਸੀਂ ਤੁਹਾਨੂੰ ਨੁਸਖਾ ਦੇਤਾ, ਉਹਨੂੰ ਇਸਤੇਮਾਲ ਕਰੋ ਔਰ ਉਹਨੂੰ ਵਰਤੋ। ਅਗਰ ਫਿਰ ਵੀ ਕਦੇ ਤੁਹਾਨੂੰ ਸਾਡੀ ਯਾਦ ਆਉਂਦੀ ਆ, ਅਗਰ ਲੋੜ ਪੈਂਦੀ ਆ, ਤਾਂ ਨਾਗੀ ਕਟਾਰੀਆ ਇਲੈਕਟ੍ਰੋਹੋਮਿਓਪੈਥੀ ਸੈਂਟਰ ਦੇ ਨੰਬਰ ਦੋ ਸਕਰੀਨ ਤੇ ਚੱਲਦੇ ਨੇ, ਉਹਦੇ ਤੇ ਚੱਕ ਕੇ ਆਪਦੀ ਅਪਾਇੰਟਮੈਂਟ ਬੁੱਕ ਕਰੋ, ਕਿਉਂਕਿ ਇੱਕ ਦਿਨ ਦੇ ਵਿੱਚ ਸਿਰਫ ਪੰਦਰਾਂ ਪੇਸ਼ੈਂਟ ਹੀ ਦੇਖੇ ਜਾਂਦੇ ਨੇ, ਸੋਲ੍ਹਵੇਂ ਪੇਸ਼ੈਂਟ ਦੀ ਵਾਰੀ ਅਗਲੇ ਦਿਨ ਆਉਂਦੀ ਆ। ਸੋ ਪੰਦਰਾਂ ਪੇਸ਼ੈਂਟ ਦੀ ਅਪਾਇੰਟਮੈਂਟ ਦੇ ਵਿੱਚ ਤੁਸੀਂ ਆਪਦਾ ਨਾਮ ਬੁੱਕ ਕਰਾਓ ਔਰ ਐਡਰੈਸ ਜਿਹੜਾ ਆਪਣਾ ਹੈਗਾ ਵਾ Garha road, Taj market, near bus stand, Crystal Plaza, S C O ਅਠੱਤੀ, ਉੱਥੇ ਆਪਣੀ ਬਿਲਡਿੰਗ ਸਥਿਤ ਵਾ, ਫਸਟ ਫਲੋਰ ਤੇ ਹੀ ਆਪਣੀ ਬਿਲਡਿੰਗ ਆ। ਸੋ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਤੁਸੀਂ ਸਾਨੂੰ ਇੱਥੇ ਮਿਲ ਸਕਦੇ ਹੋ।
ਜੀ। ਅੱਛਾ, ਉਹ ਤਾਂ ਠੀਕ ਹੋ ਗਿਆ ਜੀ ਕਿ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ, ਕਿਵੇਂ ਕੀਤਾ ਜਾ ਸਕਦਾ। ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਪੀਤਾ ਕਿਵੇਂ ਜਾ ਸਕਦਾ, ਸੰਪਰਕ ਤਾਂ ਤੁਸੀਂ ਦੱਸਤਾ।
ਬਿਲਕੁਲ ਜੀ ਬਿਲਕੁਲ, ਇਹਨੂੰ ਪੀਣ ਦਾ ਤਰੀਕਾ ਬੜਾ ਹੀ ਸਿੰਪਲ ਤੇ ਸਾਦਾ ਵਾ। ਰਾਤ ਨੂੰ ਜਦੋਂ ਤੁਸੀਂ ਰੋਟੀ ਖਾਂਦੇ ਹੋ, ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਇਹਨੂੰ ਸਿਪ ਸਿਪ ਕਰਕੇ ਪੀ ਲੈਣਾ ਵਾ ਔਰ ਇਹਦਾ ਰਿਜ਼ਲਟ ਤੁਸੀਂ ਫਿਰ ਰਾਤੋਂ ਰਾਤ ਹੀ ਦੇਖਿਓ ਵੀ ਕੀ ਬਣਦਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਨਾਗੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਫਰੂਕੀ ਸਾਹਿਬ ਤੁਹਾਡਾ, ਔਰ ਸਭ ਜਿਹੜਾ ਸਾਨੂੰ ਹਰ ਵਾਰ ਸਾਡੇ ਸਰੋਤਿਆਂ ਰੂਬਰੂ ਕਰਦੇ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਸਰੋਤਿਆਂ ਦਾ ਜਿਹੜਾ ਸਾਨੂੰ ਇੰਨਾ ਪਿਆਰ ਉਤਸ਼ਾਹ ਬਖਸ਼ੇ। ਧੰਨਵਾਦ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਇਹ ਦੋ ਲਾਇਚੀਆਂ ਵਾਲਾ ਨੁਸਖਾ ਫਾਰਮੂਲਾ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਬਹਾਰ ਲੈ ਕੇ ਆਏਗਾ ਔਰ ਤੁਹਾਡੇ ਜਿੰਨੇ ਵੀ ਦੁੱਖ ਤਕਲੀਫਾਂ ਹੈਗੀਆਂ ਨੇ, ਜਿੰਨੀਆਂ ਕੁ ਗਿਣਵਾਈਆਂ ਨੇ ਡਾਕਟਰ ਕਰਨ ਜੀ ਨੇ, ਡਾਕਟਰ ਨਾਗੀ ਸਾਹਿਬ ਨੇ, ਤਾਂ ਉਹ ਉਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਦਾ ਬਲ ਤੁਹਾਡੇ ਸਰੀਰ ਦੇ ਵਿੱਚ ਪੈਦਾ ਕਰੇਗਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ Nagi electro homeopathy centre, Nagi Kataria electro homeopathy centre ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।